ਪਹਿਲੀ ਗੱਲ ਤੇ ਆ ਵੀ ਜਦੋਂ ਦੇ ਸੁਨੀਲ ਜਾਖੜ ਹੋਰਿਆਂ ਨੇ ਬੀਜੇਪੀ ਜੁਆਇਨ ਕੀਤੀ ਆ, ਉਦੋਂ ਤੋਂ ਉਹਨਾਂ ਦੇ ਪੈਰ ਉੱਥੇ ਜੰਮ ਨਹੀਂ ਸਕੇ। ਉਹਨਾਂ ਦੀ ਸੁਹਿਰਦਤਾ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਸਮਰਪਿਤ ਭਾਵਨਾ ਨੂੰ ਵੇਖਦੇ ਹੋਇਆਂ ਬੀਜੇਪੀ ਨੇ ਇੱਕ ਪੱਤਾ ਖੇਡਿਆ ਸੀ ਵੀ ਇਹਨੂੰ ਅਸੀਂ ਪੰਜਾਬ ਦਾ ਪ੍ਰਧਾਨ ਬਣਾ ਦਈਏ। ਤੇ ਪੰਜਾਬ ਦਾ ਪ੍ਰਧਾਨ ਬਣਾਉਣ ਤੋਂ ਬਾਅਦ ਸਭ ਤੋਂ ਵੱਡਾ ਵਿਰੋਧ ਅਸ਼ਵਨੀ ਸ਼ਰਮਾ ਨੇ ਕੀਤਾ ਸੀ। ਔਰ ਉਹਨਾਂ ਇਹ ਵੀ ਕਿਹਾ ਸੀਗਾ ਕਿ ਮੇਰੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ, ਮੇਰੀ ਲੜਾਈ ਆ ਕੇਂਦਰੀ ਹਾਈ ਕਮਾਂਡ ਨਾਲ ਵੀ ਮੇਰੇ 'ਚ ਕੀ ਘਾਟ ਸੀ, ਮੈਨੂੰ ਹਟਾਇਆ ਤੁਸੀਂ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਲੇਕਿਨ ਸੁਨੀਲ ਜਾਖੜ ਨੇ ਜੇ ਕਾਂਗਰਸ ਦੇ ਪ੍ਰਧਾਨ ਬਣੇ ਤਦ ਕੋਈ ਵੱਡਾ ਸਟੈਪ ਨਹੀਂ ਚੁੱਕਿਆ, ਕੋਈ ਵੱਡਾ ਕਾਰਜ ਨਹੀਂ ਕੀਤਾ, ਤੇ ਜੇ ਬੀਜੇਪੀ ਦੇ ਪ੍ਰਧਾਨ ਬਣੇ ਤੇ ਉੱਥੇ ਤੇ ਉਹ ਵਿਵਾਦਾਂ 'ਚ ਹੀ ਰਹੇ, ਕਦੀ ਅਸਤੀਫਾ ਦੇ ਦਿੱਤਾ, ਕਦੀ ਘਰ ਨੂੰ ਚਲੇ, ਕਦੀ ਬਾਹਰ ਨੂੰ ਚਲੇ, ਕਦੀ ਸਿਆਸਤ ਛੱਡੀ, ਕਦੀ ਕੁਝ ਕਰਤਾ। ਉਹਦਾ ਕਾਰਨ ਸੀ ਜਿਹੜੇ ਟਕਸਾਲੀ ਬੀਜੇਪੀ ਦੇ ਵਰਕਰ ਸੀ ਉਹ ਉਹਨਾਂ ਨੇ ਪਸੰਦ ਨਹੀਂ ਕੀਤਾ ਸੀ। ਉਹ ਕਦੀ ਵੀ ਬਾਅਦ ਸੁਨੀਲ ਜਾਖੜ ਦੀ ਮੀਟਿੰਗ 'ਚ ਨਹੀਂ ਆਏ। ਉਹ ਆਪਣੀਆਂ ਵੱਖਰੀਆਂ ਮੀਟਿੰਗਾਂ ਲੀਡਰ ਥੱਲੇ ਕਰਦੇ ਸੀ। ਜਦੋਂ ਉਹ ਆਪਣੀ ਮੀਟਿੰਗ ਦੇ ਵਿੱਚ ਨਹੀਂ ਆਏ ਤੇ ਇਹ ਮੀਟਿੰਗ ਜਿਹੜੀ ਕਰਦੇ ਸੀ ਆਪਣੀ, ਉਹਨਾਂ ਜਿਹੜੇ ਕਾਂਗਰਸ ਨੂੰ ਗਏ ਸੀ ਉਹਨਾਂ ਨੇ ਮੀਟਿੰਗ ਕਰਕੇ ਕੰਮ ਚਲਾ ਦਿੰਦੇ ਸੀ। ਜਿੱਥੋਂ ਦੁਖੀ ਹੋ ਕੇ ਨੇ ਅਸਤੀਫਾ ਦਿੱਤਾ ਸੀ। ਤੇ ਜਿਹੜੀ ਬੀਜੇਪੀ ਸੀ ਉਹ ਬੜੀ ਗੂੜ੍ਹੀ ਹੋਈ ਪਾਰਟੀ ਹੈ। ਉਹਨਾਂ ਨੂੰ ਪਤਾ ਸੀ ਵੀ ਜੇ ਇਸ ਮੌਕੇ ਤੇ ਅਸੀਂ ਅਸਤੀਫਾ ਪ੍ਰਵਾਨ ਕਰਦੇ ਹਾਂ ਤੇ ਫਿਰ ਬਾਕੀ ਲੀਡਰ ਜਿਹੜੇ ਡੀਮੋਰਲਾਈਜ਼ ਹੋਣਗੇ ਜਿਹੜੇ ਕਾਂਗਰਸ ਵਾਲੇ ਨੇ। ਉਹਨਾਂ ਨੇ ਕਹਿ ਦਿੱਤਾ ਤੁਹਾਡਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਹੁਣ ਜਿਹੜੀ ਕੱਲ ਗੱਲ ਚੱਲੀ ਆ, ਉਹੀ ਅਸ਼ਵਨੀ ਸ਼ਰਮਾ ਜਿਹੜਾ ਕੱਲ ਤੱਕ ਸੁਨੀਲ ਜਾਖੜ ਦਾ ਵਿਰੋਧ ਕਰਦਾ ਸੀ, ਉਹਨੂੰ ਵਰਕਿੰਗ ਪ੍ਰਧਾਨ ਲਾ ਦਿੱਤਾ, ਕਾਰਜਕਾਰੀ ਪ੍ਰਧਾਨ ਲਾ ਦਿੱਤਾ। ਇਹਦਾ ਮਤਲਬ ਵੀ ਸੁਨੀਲ ਜਾਖੜ ਨੂੰ ਤੁਸੀਂ ਲਾਹਿਆ ਨਹੀਂ, ਲੇਕਿਨ ਡੰਮੀ ਜ਼ਰੂਰ ਕਰਤਾ ਉਹਨੂੰ, ਉਹਨੂੰ ਮੂਰਤ ਬਣਾ ਕੇ ਕੰਧ ਨਾਲ ਟੰਗਤਾ ਤੁਸੀਂ ਵੀ ਹੁਣ ਤੂੰ ਇੱਥੇ ਬੈਠਾ ਰਹੋ, ਬਸ ਤੂੰ ਤੇਰੀ ਮੂਰਤ ਵੇਖਣਗੇ ਲੋਕ, ਚੱਲ ਜਾਇਆ ਕਰਨਗੇ। ਵਰਕਿੰਗ ਪ੍ਰਧਾਨ ਜਿਹੜਾ ਵਾ ਉਹ ਹੋਏਗਾ ਜਿਹੜਾ ਅਸ਼ਵਨੀ ਕੁਮਾਰ। ਅਸ਼ਵਨੀ ਕੁਮਾਰ ਨੇ ਕੰਮ ਬੜਾ ਕੀਤਾ, ਇਹ ਸ਼ੱਕ ਵਾਲੀ ਗੱਲ ਨਹੀਂ ਹੈਗੀ। ਉਹ ਡੋਰ ਟੂ ਡੋਰ ਲੋਕਾਂ ਦੇ ਕੋਲੇ ਗਿਆ ਵਾ। ਇਸ ਕਰਕੇ ਜਿਹੜਾ ਸੁਨੀਲ ਜਾਖੜ ਉਹਦੇ ਕੋਲੇ ਰਸਤਾ ਇੱਕੋ ਹੀ ਰਹਿ ਗਿਆ ਵਾ, ਜਾਂ ਤੇ ਸਿਆਸਤ ਛੱਡ ਕੇ ਚੁੱਪ ਕਰਕੇ ਘਰ ਬਹਿ ਜਾਵੇ, ਪਰ ਇਹ ਭੁੱਸ ਬੜਾ ਮਾੜਾ ਹੁੰਦਾ, ਪੱਤਰਕਾਰਾਂ ਦਾ ਵੀ ਭੁੱਸ ਬੜਾ ਮਾੜਾ ਹੁੰਦਾ, ਪੱਤਰਕਾਰੀ ਇੱਕ ਵਾਰੀ ਪੈ ਜਾਏ ਮੁੜ ਕੇ ਭੁੱਸ ਜਾਂਦਾ ਨਹੀਂ ਉਹਨੂੰ। ਇਸੇ ਤਰ੍ਹਾਂ ਸਿਆਸਤ ਦਾ ਭੁੱਸ ਆ, ਇਹ ਵੀ ਭੁੱਸ ਜਿਹਨੂੰ ਪੈ ਗਿਆ ਮੁੜ ਕੇ ਜਾਂਦਾ ਨਹੀਂ।
ਮੁੜ ਕੇ ਉਹ ਜਿੰਨ ਚਿਰ ਉਹਨੂੰ ਚਾਰ ਬੰਦੇ ਚੁੱਕ ਕੇ ਛੱਡ ਨਹੀਂ ਹੁੰਦੇ ਨਾ ਬਾਹਰ, ਉਨ ਚਿਰ ਗੱਲ ਨਹੀਂ ਬਣਦੀ। ਹੁਣ ਸੁਨੀਲ ਜਾਖੜ ਕੋਲ ਰਸਤਾ ਇੱਕੋ ਹੀ ਰਹਿ ਗਿਆ, ਜਾਂ ਤੇ ਉਹ ਆਪਣੀ ਗ੍ਰੇਸ ਲੈ ਕੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਇੱਕ ਨਾ ਇੱਕ ਦਿਨ ਜਾ ਕੇ ਕਹੇ ਜੀ ਮੇਰੀ ਸਿਹਤ ਆਗਾ ਨਹੀਂ ਦਿੰਦੀ ਤੇ ਮੈਂ ਹੁਣ ਕੰਮ ਨਹੀਂ ਕਰ ਸਕਦਾ, ਤੇ ਮੈਂ ਸਿਆਸਤ ਤੋਂ ਸੰਨਿਆਸ ਲਿਆ, ਇਸ ਕਰਕੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ। ਉਹਦੇ ਕੋਲ ਕੋਈ ਰਸਤਾ ਬਾਕੀ ਬਚਿਆ ਨਹੀਂ। ਤੇ ਕਾਂਗਰਸੀਆਂ ਨੇ ਵੀ ਗੱਲ ਕੀਤੀ ਕਿ ਵਾਪਸੀ ਤੇ ਬਹੁਤ ਸਾਰੇ ਕਾਂਗਰਸੀਆਂ ਨੇ ਕਿਹਾ ਵੀ ਜੇ ਇਹ ਸੁਨੀਲ ਜਾਖੜ ਹੈ, ਅਸੀਂ ਡਟ ਕੇ ਵਿਰੋਧ ਕਰਾਂਗੇ। ਵੈਸੇ ਸੁਨੀਲ ਜਾਖੜ ਵਰਗੇ ਬੰਦੇ ਵਾਸਤੇ ਸਭ ਤੋਂ ਵਧੀਆ ਕਾਂਗਰਸ ਪਾਰਟੀ, ਉਹ ਸੈਕੂਲਰ ਟਾਈਪ ਆਦਮੀ ਹੈ ਤੇ ਬੀਜੇਪੀ ਚ ਧਰਮ ਆਧਾਰਿਤ ਰਾਜਨੀਤੀ, ਉੱਥੇ ਸੈਕੂਲਰ ਦਾ ਕੋਈ ਕੰਮ ਨਹੀਂ ਹੈ। ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਜਾਈ ਵੀ ਸੋਸ਼ਲਿਜ਼ਮ ਤੇ ਸੈਕੂਲਰਿਜ਼ਮ ਜਿਹੜਾ ਸੰਵਿਧਾਨ ਚੋਂ ਕੱਢਿਆ ਜਾਵੇ, ਇਹਦਾ ਮਤਲਬ ਮਨੂ ਸਿਮਰਤੀ ਦੀ ਭਾਸ਼ਾ ਲਾਗੂ ਕੀਤੀ ਜਾਵੇ, ਉਹਨਾਂ ਵਾਸਤੇ ਕਿੱਥੋਂ ਹੋਊਗੀ ਇਹ ਚੀਜ਼? ਇਸ ਕਰਕੇ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਆਪਣੇ ਵਰਕਰਾਂ ਦੀ, ਆਪਣੇ ਸਮਰਥਕਾਂ ਦੀ, ਪੰਜਾਬ ਦੇ ਟਕਸਾਲੀ ਵਰਕਰਾਂ ਦੀ, ਉਹਨਾਂ ਦੀ ਭਾਵਨਾ ਮੁਤਾਬਕ ਬੀਜੇਪੀ ਨੇ ਕੀਤਾ ਲੈ ਇੱਕ ਮਿਆਨ 'ਚ ਦੋ ਤਲਵਾਰਾਂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਤੁਹਾਨੂੰ ਪਤਾ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ ਹੁੰਦੀਆਂ।